ਦਾੜ੍ਹਾ ਅਸੀਂ ਕੱਟ ਲੈਂਦੇ ਆ, ਕੇਸ ਅਸੀਂ ਕੱਟ ਲੈਂਦੇ ਆ, ਆਪਾਂ ਸਿੱਖੀ ਦੇ ਮਾਰਗ ਕਿੱਥੇ ਚੱਲਦੇ ਪਏ ਆ? ਆ ਤੁਸੀਂ ਵ- ਵਨ ਸੋਨਾ ਆਪਣਾ ਮਕਾਨ ਬਣਾਓ, ਮੈਂ ਤੁਹਾਡੇ ਘਰ ਆਵਾਂ, ਹਥੌੜਾ ਲੈ ਕੇ, ਚਾਰ ਸਿੰਘ ਲੈ ਕੇ ਆਵਾਂ, ਤੁਹਾਡਾ ਮਕਾਨ ਨੂੰ ਤੋੜ ਦਵਾਂ, ਤੁਸੀਂ ਕਿੰਨਾ ਗੁੱਸਾ ਹੋਗੇ ਸਾਰੇ। ਤੇ ਮਹਾਰਾਜ ਨੇ ਐਵੇਂ ਲੱਖ ਨਗਾਰੇ ਐਵੇਂ ਨਹੀਂ ਕਿਹਾ ਚੰਡੀ ਦੀ ਵਾਰ ਦੇ ਅੰਦਰ, ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜਣ, ਰੋਹੇ ਰੋਹਲੇ ਸੀਹਾਂ ਵਾਂਗੂ ਗੱਜਣ ਸੱਭੇ ਸੂਰਮੇ। ਜਦ ਮੈਂ ਦੁਮਾਲਾ ਸਜਾਨਾ ਨਾ ਤੇ ਮੈਨੂੰ ਐਵੇਂ ਚਾਅ ਲੱਗਦਾ ਮੈਂ ਪਿਤਾ ਜੀ ਕੋਲ ਚੱਲਾਂ ਵਾਂ, ਤਿਆਰ ਬਰ ਤਿਆਰ, ਮੈਨੂੰ ਜਾਓ ਜਲਾਲ ਆ ਗਿਆ। ਕਿ ਕਲਗੀਧਰ ਪਾਤਸ਼ਾਹ ਨੇ ਸਾਨੂੰ ਇੰਨਾ ਵੱਡਾ, ਸਾਡਾ ਇੰਨਾ ਸੋਹਣਾ ਘਰ ਬਣਾਤਾ, ਅਸੀਂ ਇਹਨੂੰ ਕਿਉਂ ਵੱਢਦੇ ਆ? ਸਾਡੇ ਜਿੰਨਾ ਆਪਾਂ ਲਾਲਾਂ ਕੋਲ ਆਏ ਆ ਨਾ, ਉਹ ਲਾਲ ਸਾਡੇ ਤੋਂ ਨਾਰਾਜ਼ ਹੋ ਰਹੇ ਨੇ। ਮੈਂ ਤੇਗੇ ਨੂੰ ਹੱਥ ਪਾਨਾ, ਮੈਨੂੰ ਬੜਾ ਇੱਕ ਖੁਸ਼ੀ ਮਿਲਦੀ ਹੈ ਬਈ ਮੈਂ ਤਿਆਰ ਬਰ ਤਿਆਰ ਆਪਣੇ ਮਹਿਸੂਸ ਹੁੰਦਾ। ਇਹੋ ਜਿਹਾ ਰੂਪ ਮੈਂ ਦੇਖਦਾ ਯਾਰ ਕਿਤੇ ਦਿਖਦਾ ਹੀ ਨਹੀਂ ਆ, ਵੱਖਰਾ ਰੂਪ ਹੈਗਾ, ਸ਼ਾਨ ਵੱਖਰੀ ਹੈਗੀ ਹੈ। ਤਾਜ ਜਿਹੜਾ ਹੈਗਾ, ਲੋਕੀ ਕਹਿੰਦੇ ਸਾਡੇ ਤੋਂ ਨਹੀਂ ਬੰਨ੍ਹਿਆ ਜਾਂਦਾ, ਉਹ ਤੁਹਾਡੇ ਤੋਂ ਬੰਨ੍ਹਿਆ ਕੀ ਜਾਊਗਾ? ਪ੍ਰਤੱਖ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾਓ, ਪਿਤਾ ਜੀ ਨੂੰ ਅਰਦਾਸ ਕਰੋ, ਹੁਕਮਨਾਮਾ ਲਓ, ਕਹੋ ਪਿਤਾ ਜੀ ਇਹ ਕੀ ਮੈਨੂੰ ਸਮਝਾਓ, ਮੈਂ ਕਿੱਥੇ ਭਟਕ ਰਿਹਾ ਵਾਂ। ਤੇ ਜੁੱਧ ਕੇ ਜਤਈਆ ਰੰਗ ਭੂਮ ਕੇ ਪਵਈਆ, ਭਾਰ ਭੂਮ ਕੇ ਮਿਟਈਆ, ਨਾਥ ਤੀਨ ਲੋਕ ਗਾਈਆ, ਕਾਹੂ ਕੇ ਤਨਈਆ ਨਾ ਮਈਆ ਜਾ ਕੇ ਭਈਆ ਕਾਹੂ, ਛੋਨੀ ਹੁਕੇ ਛਈਆ ਛੋੜ ਕਾਸੋ ਪ੍ਰੀਤ ਲਾਈਆ, ਸਾਧਨਾ ਸਦਈਆ ਤੂਲ ਤਾਨੀ ਕੇ ਚੁਦਈਆ, ਤੁਮ ਤਾਰ ਕੇ ਤੁਰਈਆ ਧਿਆਨ ਤਾ ਕੋ ਸਦਾ ਲਾਈਆ, ਆਓ ਕੇ ਬਡਈਆ ਏਕ ਨਾਮ ਕੇ ਜਪਈਏ। ਕਹਿੰਦੇ ਆਓ ਕੇ ਬਡਈਆ, ਹੇ ਪਿਆਰੇ ਆਓ ਬੈਠੀਏ ਇੱਕ ਨਾਮ ਜਪੀਏ, ਆਓ ਕੇ ਬਟਈਆ ਏਕ ਨਾਮ ਕੇ ਜਪਈਆ, ਔਰ ਕਾਮ ਕੇ ਕਰਈਆ ਛੋੜ ਔਰ ਕੌਣ ਧਿਆਈਆ। ਕਹਿੰਦੇ ਸਾਰੇ ਕੰਮ ਛੱਡ ਦੇ, ਸਾਰੇ ਕੰਮ ਛੱਡ ਛੱਡ ਕੇ ਆ ਜਾ ਮੇਰੇ ਕੋਲ ਆ, ਆਪਾਂ ਬਹਿ ਕੇ ਨਾਮ ਜਪੀਏ। ਕੇਸੋ ਕੇਸੋ ਕੂਕੀਆ ਨਾ ਸੋਈਆ ਸਾਰ, ਰਾਤ ਦਿਵਸ ਕਾ ਕੂਕੜਾ ਕਭੀ ਕਾ ਸੁਨੇ ਪੁਕਾਰ। ਪ- ਪੰਜੇ ਪਾਤਸ਼ਾਹ ਕਹਿੰਦੇ ਤੁਮ ਲਾਵੋ ਤੋ ਲਾਗੈ ਸੇਵ, ਹਮ ਤੇ ਕਛੂ ਨਾ ਹੋਵੇ ਦੇਵ, ਤੁਧ ਭਾਵੈ ਤਾਂ ਗਾਵਾਂ ਬਾਣੀ। ਤਾਂ ਮਹਾਰਾਜ ਨੂੰ ਬੇਨਤੀ ਕਰੋ ਨਾ, ਮਹਾਰਾਜ ਨੂੰ ਆਪਾਂ ਕਹੇ ਤੁਧ ਭਾਵੈ ਤਾਂ ਗਾਵਾਂ ਬਾਣੀ, ਤੇਰੀ ਕਿਰਪਾ ਹੋਏਗੀ ਤਾਂ ਗਾਵਾਂਗਾ। ਲੇਕਿਨ ਆਪਾਂ ਮਹਾਰਾਜ ਨੂੰ ਕੀ ਕਰ ਰਹੇ ਹਾਂ? ਮਹਾਰਾਜ ਕਿਰਪਾ ਕਿਰਪਾ ਕਰ ਕਰ ਦੋ, ਕਰ ਦੋ। ਲੇਕਿਨ ਆਪਾਂ ਕਿਰਪਾ ਕੋ ਉਦਮ ਕਰਾਂ, ਭਲਕੇ ਪਰਭਾਤੀ ਇਸ਼ਨਾਨ ਕਰਾਂ, ਅੰਮ੍ਰਿਤਸਰ ਨਾ ਆਵੈ, ਉਦਮ ਤੇ ਆਪਾਂ ਕਰਦੇ ਨਹੀਂ। ਠੀਕ ਹੈ, ਉਦਮ ਕਰਾਂਗੇ, ਨਾਮ ਬਾਣੀ ਜਪਣ ਬੈਠੀਏ ਨਾ, ਕਦੀ ਅੱਖ ਇੱਧਰ, ਕਦੀ ਮੂੰਹ ਇੱਧਰ, ਕਦੀ ਟਾਂਗਾ ਟੱਕਰੀ ਹੈ, ਕਦੀ ਕੁਝ, ਉਹ ਸਾਨੂੰ ਆਲਸ ਆਂਦਾ, ਕਾਲ ਘੇਰਦਾ। ਕਾਲ ਨੇ ਵੀ ਕਲਗੀਧਰ ਪਾਤਸ਼ਾਹ ਨੂੰ ਨਮਸਕਾਰ ਕੀਤਾ। ਆਜੋ, ਬਜ਼ੁਰਗ ਹੋਵੇ, ਵੱਡਾ ਹੋਵੇ, ਆਜੋ, ਕੋਈ ਵੀ ਗੋਡੇ ਪਾ ਸਕਦਾ, ਲੱਤਾਂ ਨਿੱਘੀਆਂ ਰਹਿਣਗੀਆਂ, ਠੰਡ ਜਿੰਨੀ ਮਰਜ਼ੀ ਪਵੇ ਠੰਡ ਕਵਰ ਰਹੇਗੀ, ਲੱਤਾਂ ਨਿੱਘੀਆਂ ਰਹਿਣਗੀਆਂ, ਕੋਈ ਵੀ ਪਾ ਸਕਦਾ ਗੋਡੇ, ਗਰਮ ਗੋਡੇ ਹੈਗੇ ਹਨ, ਲੱਤਾਂ ਨਿੱਘੀਆਂ ਰਹਿਣਗੀਆਂ, ਗਰਮ ਗੋਡੇ ਲੈ ਲਓ, ਗਰਮ ਗੋਡੇ। ਆਇਓ ਪਿਆਰਿਓ, ਆਓ ਵੀਰ ਜੀ, ਆਓ ਭੈਣ ਜੀ, ਆਓ ਗੁਰਮੁਖ ਪਿਆਰਿਓ, ਆਓ ਆਓ ਸਿੰਘ ਸਾਹਿਬ, ਨਿਹੰਗ ਸਿੰਘ ਫੌਜ, ਆਜੋ, ਗੋਡੇ ਲੈ ਲਓ ਗੋਡੇ।
ਵੈਸੇ ਨਿਹੰਗ ਸਿੰਘ ਅ, ਜਾਣੇ ਜਾਂਦੇ ਆ ਵੀ ਲੜਨ ਮਰਨ ਦੇ ਲਈ, ਲੇਕਿਨ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈ ਵੀ ਕਿਰਤ ਵੀ ਕਰਨੀ ਹੈ, ਨਾਮ ਜਪਣਾ, ਵੰਡ ਕੇ ਛਕਣਾ ਜੀ।
ਗੁਰੂ ਪਾਤਸ਼ਾਹ ਨੇ ਸਾਨੂੰ ਨਿਹੰਗ ਸਿੰਘ ਫੌਜ ਸਜਾਈ ਆ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਟਾਈਮ ਤੋਂ, ਜਦ ਦਲ ਪੰਥ ਬਾਬਾ ਬਿਧੀ ਚੰਦ ਜੀ ਸਟਾਰਟ ਹੋਏ ਤੇ ਬੁੱਢਾ ਦਲ ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੋਂ ਸਟਾਰਟ ਹੋਇਆ ਸੀ ਬੁੱਢਾ ਦਲ, ਤੇ ਉਹਦੇ ਵਿੱਚ ਬਜ਼ੁਰਗ ਰਹਿੰਦੇ ਸੀ ਸਾਰੇ। ਤੇ ਮਹਾਰਾਜ ਕਹਿੰਦੇ ਬਜ਼ੁਰਗ ਸਾਰੇ ਹੁਣ ਆਵਾਜਾਈ ਐਵੇਂ ਰਹਿੰਦੇ ਨੇ ਤੇ ਅੱਗੇ ਪਿੱਛੇ ਜਾ ਕੇ ਬਹਿ ਜਾਂਦੇ ਨੇ। ਕਿਉਂ ਨਾ ਆਪਾਂ ਇੱਕ ਦਲ ਪੰਥ ਸਜਾਈਏ ਜਿਹਦਾ ਬੁੱਢਾ ਦਲ ਦਾ ਨਿਹੰਗ ਸਿੰਘ ਦਾ ਨਾਂ ਹੋਏ। ਤੇ ਇਸ ਕਰਕੇ ਬੁੱਢਾ ਦਲ ਵਿਸ਼ਵ ਦਾ ਸਭ ਤੋਂ ਪਹਿਲਾ ਬੁੱਢਾ ਦਲ ਹੈਗਾ। ਉਸ ਤੋਂ ਬਾਅਦ ਬਾਬਾ ਬਿਧੀ ਚੰਦ ਜੀ ਸੂਰ ਸਿੰਘ ਵਾਲੇ, ਬਾਬਾ ਅਵਤਾਰ ਸਿੰਘ ਜੀ ਮਹਾ ਮਹਾਂਪੁਰਖ ਸਾਡੇ ਬਿਧੀ ਚੰਦ ਦਲ ਪੰਥ ਦੇ, ਬਿਧੀ ਚੰਦ ਚੀਨਾ ਗੁਰੂ ਕਾ ਸੀਨਾ, ਮਾਰੇ ਦਲ ਪੰਥ ਫੌਜ ਹੈਗੀ ਆ, ਜੇ ਜਵਾਨਾਂ ਦੀ ਨਿਹੰਗ ਸਿੰਘ ਫੌਜ ਹੈਗੀ ਆ, ਜਿੰਨੇ ਵੀ ਜਵਾਨ ਨਿਹੰਗ ਸਿੰਘ ਹੈਗੇ ਨੇ ਅੱਜ ਦੀ ਡੇਟ 'ਚ ਸਾਰੇ ਨਿਹੰਗ ਸਿੰਘ ਇਕੱਠੇ ਹੈਗੇ ਨੇ। ਮਹਾਰਾਜ ਦੀ ਕਿਰਪਾ ਰਵੇ, ਸਾਰੇ ਦਲ ਪੰਥ ਇਕੱਠੇ ਰਹਿਣ। ਆਓ ਰਲ ਮਿਲ ਕੇ ਆਪਾਂ ਗੁਰੂ ਪਾਤਸ਼ਾਹ ਨਿਹੰਗ ਸਿੰਘ ਫੌਜ ਸਜੀਏ। ਕੋਈ ਗੁਰੂ ਪਾਤਸ਼ਾਹ ਨੇ ਸਾਨੂੰ ਨਿਹੰਗ ਸਿੰਘ ਫੌਜ ਸਜਾਇਆ ਸੀ, ਗਊ ਗਰੀਬ ਦੀ ਰੱਖਿਆ ਕਰਨੀ ਹੈ, ਜ਼ੁਲਮ ਨਹੀਂ ਹੋਣ ਦੇਣਾ, ਜ਼ੁਲਮ ਦਾ ਟਾਕਰਾ ਕਰਨਾ। ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ ਕਿਸੇ ਨਿਹੰਗ ਸਿੰਘ ਦਾ, ਕਿਸੇ ਆਮ ਸਿੰਘ ਦਾ, ਕਿਸੇ ਵੀ ਗੁਰੂ ਪਿਆਰੇ ਦਾ, ਕਿਸੇ ਦਾ ਵੀ ਕਿਸੇ ਨਾਲ ਵੈਰ ਵਿਰੋਧ ਨਹੀਂ। ਸਿਰਫ ਲੜਾਈ ਕਿਹਦੇ ਕਰਕੇ ਹੈਗੀ ਆ? ਅੰਦਰ ਕਾਲ ਨਾਲ, ਜਿਹੜਾ ਕਾਲ ਸਾਨੂੰ ਘੇਰਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਿਹੜਾ ਸਾਨੂੰ ਘੇਰੇ 'ਚ ਪਾ ਦਿੰਦਾ। ਆਪਾਂ ਇਹਦੇ ਕਰਕੇ ਆਪਾਂ ਬਚ ਰਹੀਏ ਤੇ ਨਾਮ ਬਾਣੀ ਜਪੀਏ, ਵੱਧ ਤੋਂ ਵੱਧ ਬਾਣੀ ਜਪ ਕੇ ਆਪਾਂ ਲਾਹਾ ਲੁੱਟੀਏ। ਜਿੰਨਾ ਜਪ ਸਭ ਦੇ ਵਾਹਿਗੁਰੂ ਦਾ ਨਾਮ ਜਪੀਏ, ਨਿਤਨੇਮ ਕਰੀਏ, ਹੋਰ ਬਾਣੀ ਪਹਿਰੇ ਵਧਾਈਏ ਜਿੰਨੇ ਵਧਾ ਸਕਦੇ ਆ। ਗੁਰੂ ਸਾਹਿਬ ਕਿਰਪਾ ਕਰਨ, ਤਰਸ ਕਰਨ, ਸ਼ਹੀਦ ਸਿੰਘਾਂ ਅੱਗੇ ਅਰਦਾਸ ਕਰੋ। ਆਪਾਂ ਜਿਹੜੇ ਸਥਾਨ ਤੇ ਆਏ ਆ, ਕਲਗੀਧਰ ਪਾਤਸ਼ਾਹ ਉੱਤੋਂ ਦੇਖ ਰਹੇ ਸਾਨੂੰ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਤੋਂ, ਜਿੱਥੇ ਮਹਾਰਾਜ ਨੇ ਆਪਣੇ ਦੋਨਾਂ ਲਾਲਾਂ ਨੂੰ ਜੰਗ ਦੇ ਮੈਦਾਨ 'ਚ ਭੇਜਿਆ। ਸਿੰਘਾਂ ਨੂੰ ਮਾਰ ਮਾਰ ਪਿਤਾ ਜੀ ਕੋਲ ਆਏ ਸਿੰਘ, ਮਹਾਰਾਜ ਸਾਨੂੰ ਵੀ ਆਗਿਆ ਬਖਸ਼ੋ ਜਾਣ ਦੀ। ਤੇ ਸਿੰਘ ਪੰਜ ਸਿੰਘਾਂ ਨੇ ਮਹਾਰਾਜ ਨੂੰ ਕਿਹਾ, ਪਿਤਾ ਜੀ ਤੁਹਾਡੇ ਲਾਲ ਹੈਗੇ ਨੇ, ਅੱਗੇ ਵੰਸ਼ ਕੌਣ ਚਲਾਏਗਾ ਤੇ ਇਹਨਾਂ ਦਾ ਨਾਂ ਜਾਣਾ ਨਹੀਂ ਭੇਜਣਾ ਚਾਹੀਦਾ ਤੁਹਾਨੂੰ। ਤੇ ਮਹਾਰਾਜ ਕਹਿੰਦੇ ਨੇ ਜਿਹੜੇ ਸਿੰਘ ਇਹ ਗਏ ਨੇ, ਇਹ ਵੀ ਕਿਸੇ ਦੇ ਮਾਂ ਪੁੱਤ ਪੁੱਤ ਦੇ ਪੁੱਤ ਹੈਗੇ ਸੀ ਮਾਂ ਪਿਓ ਦੇ। ਇਹ ਜਦ ਮੇਰੇ ਇੱਕ ਇਸ਼ਾਰੇ ਤੇ ਜੰਗ ਦੇ ਮੈਦਾਨ 'ਚ ਜੂਝ ਸਕਦੇ ਨੇ, ਸ਼ਹਾਦਤ ਪ੍ਰਾਪਤ ਕਰ ਸਕਦੇ ਨੇ, ਕਿਉਂ ਨਾ ਭੇਜਾਂ ਮੈਂ ਆਪਣੇ ਪੁੱਤਰਾਂ ਨੂੰ ਫਿਰ? ਤੇ ਮਹਾਰਾਜ ਨੇ ਵੱਡੀ ਸ਼੍ਰੀ ਸਾਹਿਬ ਆਪਣੀ ਜਿਹੜੀ ਕਮਰ ਕੱਸੇ ਦੀ ਸੀ ਬਾਬਾ ਅਜੀਤ ਸਿੰਘ ਜੀ ਨੂੰ ਬਖਸ਼ੀ। ਮਹਾਰਾਜ ਨੇ ਆਪਣੇ ਬਾਬਾ ਅਜੀਤ ਸਿੰਘ ਜੀ ਨੂੰ ਭੇਜ ਕੇ ਜੰਗ ਦੇ ਮੈਦਾਨ 'ਚ ਇਹ ਸਾਬਤ ਕਰਤਾ, ਮੇਰੇ ਪੁੱਤ ਵੀ ਕਿਸੇ ਤੋਂ ਘੱਟ ਨਹੀਂ ਹੈਗੇ। ਜਦ ਸਾਰੇ ਦੇ ਪੁੱਤ ਮੇਰੇ ਵਾਸਤੇ ਇੱਕ ਬਰਾਬਰ ਹੈਗੇ ਨਾ, ਤੇ ਮੇਰਾ ਪੁੱਤ ਵੀ ਕਿਸੇ ਵਾਸਤੇ ਕੋਈ ਵੱਖਰਾ ਨਹੀਂ ਹੈਗਾ, ਉਹ ਵੀ ਜੰਗ ਦੇ ਮੈਦਾਨ 'ਚ ਸ਼ਹੀਦ ਹੋਏਗਾ ਤੇ ਮੈਂ ਉਹਨੂੰ ਘੋੜੀ ਦੇ ਜੰਗ ਦੇ ਮੈਦਾਨ 'ਚ ਭੇਜਾਂਗਾ ਘੋੜੀ ਚੜਾ ਕੇ ਆਪ। ਮਹਾਰਾਜ ਨੇ ਆਪਣੇ ਪੁੱਤ ਦੇ ਕਮਰ ਕੱਸੇ ਆਪ ਕੱਸੇ ਸੀ ਨਾਲ, ਇਤਿਹਾਸ ਗਵਾਹ ਹੈਗਾ। ਤੇ ਮਹਾਰਾਜ ਛੋਟੇ ਲਾਲ ਨੂੰ ਵੀ ਆਪਣੀ ਕਮਰ ਕੱਸੇ ਹੀ ਸ਼੍ਰੀ ਸਾਹਿਬ ਭੇਟ ਕੀਤੀ ਸੀ। ਕਹਿੰਦੇ ਬਾਬਾ ਜੁਝਾਰ ਸਿੰਘ ਜੀ ਜਾਓ ਤੁਸੀਂ ਵੀ ਜੂਝੋ, ਹੁਣ ਤੁਹਾਡਾ ਵੀ ਸਮਾਂ ਆ ਗਿਆ। ਛੋਟੇ ਫਰਜ਼ੰਦ ਨੇ ਵੀ ਆਗਿਆ ਬਖਸ਼ੀ ਦੀ ਮਹਾਰਾਜ ਤੋਂ, ਪਿਤਾ ਜੀ ਨੂੰ, ਪਿਤਾ ਜੀ ਹੁਣ ਸਾਨੂੰ ਵੀ ਆਗਿਆ ਬਖਸ਼ੋ।
ਤੇ ਸਿੰਘ ਸਾਹਿਬ ਕਹਿੰਦੇ ਆ ਵੀ ਜਦੋਂ ਗੁਰੂ ਮਹਾਰਾਜ ਜੀ ਨੇ ਗੜੀ ਚੋਂ ਦੇਖਿਆ ਵੀ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ ਤੇ ਜੈਕਾਰੇ ਵੀ ਛੱਡੇ ਸਨ।
ਹਾਂਜੀ, ਪਿਤਾ ਜੀ ਨੇ ਪੂਰੇ ਪੰਜ ਜੈਕਾਰੇ ਛੱਡੇ ਸੀ ਉਸ ਸਮੇਂ। ਤੇ ਕਹਿੰਦੇ ਨਾ ਕਿਸੇ ਦੇ ਮਾਂ ਪਿਓ ਘੋੜੀ ਚੜਾਉਂਦੇ ਨਾ ਵਿਆਹ ਵਕਤ, ਸਿਹਰਾ ਬੰਨ੍ਹਦੇ, ਸਭ ਕੁਝ ਕਰਦੇ ਨੇ। ਕਲਗੀਧਰ ਪਾਤਸ਼ਾਹ ਨੇ ਸਿਹਰਾ ਇਹੋ ਜਿਹਾ ਬੰਨਿਆ ਸੀ, ਜੰਗ ਦੇ ਮੈਦਾਨ ਦਾ ਸਿਹਰਾ, ਜੇ ਜੂਝਣ ਦਾ ਕਿਹਾ। ਕਹਿੰਦੇ ਕਦੇ ਨਾ ਨੱਠੈ ਜੁੱਧ ਤੇ ਜੋਧੇ ਜੁਝਾਰੇ, ਹੱਥੀ ਤੇਗਾ ਪਕੜ ਕੇ ਰਣ ਭਿੜੈ ਕਰਾਰੇ। ਤੇ ਮਹਾਰਾਜ ਨੇ ਐਵੇਂ ਲੱਖ ਨਗਾਰੇ ਐਵੇਂ ਨਹੀਂ ਕਿਹਾ ਚੰਡੀ ਦੀ ਵਾਰ ਦੇ ਅੰਦਰ, ਲੱਖ ਨਗਾਰੇ ਵੱਜਣ ਆਮੋ ਸਾਹਮਣੇ ਰਾਖਸ਼ ਰਣੋ ਨਾ ਭਜਣ ਰੋਹੇ ਰੋਹਲੇ ਸੀਆਂ ਵਾਂਗੂ ਗਜਨ ਸੱਬੇ ਸੂਰਮੇ, ਕਿਉਂਕਿ ਸੱਬੇ ਸੂਰਮੇ ਸੀ ਉਹ ਮਹਾਬਲੀ ਯੋਧੇ ਸੀ, ਕਿਉਂਕਿ ਇਹਨਾਂ ਵਰਗਾ ਯੋਧਿਆ ਬਣਨਾ ਆਸਾਨ ਨਹੀਂ ਹੈ। ਕਿਉਂ? ਪਿਤਾ ਜੀ ਸਾਨੂੰ ਦੇਖ ਰਹੇ ਨੇ, ਥਾਪੜਾ ਦੇ ਰਹੇ ਨੇ, ਸਾਨੂੰ ਸਾਰੇ ਨੂੰ ਇਕ- ਇਕਾਗਰਤਾ ਕਰਕੇ ਬੁਲਾਇਆ। ਮਹਾਰਾਜ ਕਹਿੰਦੇ, ਧੰਨ ਪੀਰ ਇਹਨਾਂ ਆਖੀਐ ਬੈਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪੀਰ ਕਹੀਏ ਸੋਏ। ਕਹਿੰਦੇ ਸਰੀਰ ਦੋ ਹੋਣ, ਚਾਰ ਹੋਣ, ਲੱਖ ਹੋਣ, ਕਹਿੰਦੇ ਰੂਹ ਇੱਕ ਹੋਣੀ ਚਾਹੀਦੀ ਹੈ ਮਹਾਰਾਜ ਦੇ ਅੰਦਰ। ਆਤਮਾ ਆਪਣੀ ਪਰਮਾਤਮਾ 'ਚ ਜਾਣੋ। ਕਿਉਂ? ਇਹ ਸਭ ਸਰੀਰ ਜਿੰਨਾ ਹੈਗਾ ਸਭ ਖਤਮ ਹੋ ਜਾਣਾ, ਆਤਮਾ ਜਾਣੀ ਹੈ ਪਰਮਾਤਮਾ ਦੇ ਅੰਦਰ। ਜਿੰਨਾ ਆਪਾਂ ਨਾਮ ਬਾਣੀ ਜਪਾਂਗੇ ਨਾ, ਓਨੀ ਸਾਡੇ ਵਾਸਤੇ ਤਾਕਤ ਦੀ ਚੀਜ਼ ਹੈਗੀ ਆ। ਆਪਾਂ ਖੰਡੇ ਬਾਟੇ ਪੋਹ ਲਈਏ, ਸੂਰਬੀਰ ਸਿੰਘ ਸਜੀਏ ਤੇ ਮਹਾਰਾਜ ਦੀ ਬਾਣੀ ਜਿੰਨੀ ਵੱਧ ਤੋਂ ਵੱਧ ਜਪ ਸਕਾਂਗੇ ਨਾ, ਓਨੀ ਜਪੀਏ। ਕਿਉਂ? ਸਾਨੂੰ ਇਹੀਓ ਲਾਭ ਹੈਗਾ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਕਹਿੰਦੇ ਮਨਮੁਖ ਜਿਹੜਾ ਹੁੰਦਾ ਨਾ, ਉਹਨੂੰ ਆਪਣਾ ਮੂਲ ਦਾ ਨਹੀਂ ਪਤਾ ਹੁੰਦਾ। ਮੈਂ ਤਾਂ ਮੂਲ ਮਹਿੰਗੀ ਲਈ ਜੀ ਸਟਾ। ਕਹਿੰਦਾ ਆਪਾਂ ਜਿੰਨੀ ਮਹਿੰਗੀ ਲਾਂਗੇ ਨਾ, ਜਿੰਨੀ ਮਹਿੰਗੀ ਹੈਗੀ ਸਾਡੀ ਚੀਜ਼ਾਂ, ਇਹ ਪੀਰ ਸਾਡੇ ਬੜੇ ਮਹਿੰਗੇ ਨੇ, ਇਹ ਕੇਸ ਕੀ ਸਾਡੀ ਦੁਮਾਲਾ ਜਿੰਨਾ ਸਜਾਇਆ, ਇਹ ਤੋੜਾ ਜਿੰਨਾ ਲਗਾਇਆ, ਇਹ ਬੜਾ ਮਹਿੰਗਾ ਹੈ। ਇਹ ਆਸਾਨੀ ਨਾਲ ਨਹੀਂ ਮਿਲਦਾ। ਇਹ ਸ਼ਹਾਦਤ ਦਿੱਤੀ ਹੈ ਗੁਰੂ ਪਾਤਸ਼ਾਹ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਵੀ ਜਾ ਕੇ ਚਾਂਦਨੀ ਚੌਕ ਵਿੱਚ ਸੀਸ ਕਿਉਂ ਦਿੱਤਾ? ਆਪਣੇ ਪੁੱਤਰ ਦੇ ਕਹਿਣ ਤੇ ਨੌਂ ਸਾਲ ਦੀ ਉਮਰ 'ਚ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਪਿਤਾ ਜੀ, ਤੁਹਾਡੇ ਤੋਂ ਵੱਡਾ ਕੋਈ ਕੁਰਬਾਨੀ ਨਹੀਂ ਹੈ। ਕਿ ਅਸੀਂ ਕੀ ਸਿੱਖਿਆ ਲੈ ਰਹੇ ਹਾਂ? ਦਾੜਾ ਅਸੀਂ ਕੱਟ ਲੈਂਦੇ ਆ, ਠੀਕ ਹੈ ਜੀ, ਕੇਸ ਅਸੀਂ ਕੱਟ ਲੈਂਦੇ ਆ, ਠੀਕ ਹੈ। ਆਪਾਂ ਸਿੱਖੀ ਦੇ ਮਾਰਗ ਕਿੱਥੇ ਚੱਲਦੇ ਪਏ ਆ? ਸਿੱਖੀ ਸਾਨੂੰ ਐ ਥੋੜੀ ਨਾ ਕਹਿੰਦੀ ਹੈ ਬਈ ਦਾੜਾ ਸ਼ੁਰੂ ਆ ਤੁਸੀਂ ਵਨ ਸੋਨਾ ਆਪਣਾ ਮਕਾਨ ਬਣਾਓ, ਮੈਂ ਤੁਹਾਡੇ ਘਰ ਆਵਾਂ, ਹਥੌੜਾ ਲੈ ਕੇ, ਚਾਰ ਸਿੰਘ ਲੈ ਕੇ ਆਵਾਂ, ਤੁਹਾਡਾ ਮਕਾਨ ਨੂੰ ਤੋੜ ਦੇਵਾਂ, ਤੁਸੀਂ ਕਿੰਨਾ ਗੁੱਸਾ ਹੋਗੇ ਸਾਰੇ, ਆ ਮੇਰਾ ਘਰ ਕਿਉਂ ਤੋੜਦਾ ਪਿਆ? ਕਿ ਕਲਗੀਧਰ ਪਾਤਸ਼ਾਹ ਨੇ ਸਾਨੂੰ ਇੰਨਾ ਵੱਡਾ, ਸਾਡਾ ਇੰਨਾ ਸੋਹਣਾ ਘਰ ਬਣਾਤਾ, ਅਸੀਂ ਇਹਨੂੰ ਕਿਉਂ ਵੱਢਦੇ ਆ? ਕਿਉਂ ਇਹਨੂੰ ਨੁਕਸਾਨ ਕਰਦੇ ਆ? ਕਿਉਂ ਕੇਸਾਂ ਦੀ ਬੇਅਦਬੀ, ਦਾੜੇ ਦੀ ਬੇਅਦਬੀ ਕਰਦੇ ਆ? ਕੀ ਮਹਾਰਾਜ ਨੂੰ ਖੁਸ਼ੀ ਮਿਲ ਰਹੀ ਹੈ? ਨਹੀਂ। ਸਾਡੇ ਜਿੰਨਾ ਆਪਾਂ ਲਾਲਾ ਕੋਲ ਆਏ ਨਾ, ਉਹ ਲਾਲ ਸਾਡੇ ਤੋਂ ਨਾਰਾਜ਼ ਹੋ ਰਹੇ ਨੇ, ਖੁਸ਼ ਤੇ ਹੋ ਰਹੇ ਤਾਂ ਅਸੀਂ ਆਇਆ ਲਾਲਾ ਸ਼ਹੀਦੀ ਦਿਹਾੜੇ ਮਨਾਉਣ ਨੂੰ, ਕਿ ਮਹਾਰਾਜ ਤੋਂ ਅਸੀਂ ਪ੍ਰੇਰਣਾ ਲੈ ਕੇ ਜਾ ਰਹੇ ਹਾਂ। ਪਿਤਾ ਜੀ, ਆ ਤੁਹਾਨੂੰ ਪ੍ਰੋਮਿਸ ਕਰਕੇ ਜਾਂਦੇ ਹਾਂ, ਵਾਅਦਾ ਕਰਕੇ ਜਾਂਦੇ ਹਾਂ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਮੈਂ ਵੀ ਤੁਹਾਡੇ ਵਾਂਗੂ ਅਗਲੇ ਸਾਲ ਯੋਧਾ ਬਣ ਕੇ ਆਵਾਂਗਾ, ਦਾੜਾ ਸਰੂਪ ਦੁਮਾਲਾ ਸਜਾਵਾਂਗਾ ਵੰਨ ਸੋਹਣਾ। ਤੁਸੀਂ ਦੁਮਾਲਾ ਨਹੀਂ ਸਜਾ ਸਕਦੇ, ਨਾ ਸਜਾਓ, ਤੁਸੀਂ ਪੱਗ ਵੰਨ ਸੋਹਣੀ ਬੰਨੋ, ਦਾੜਾ ਸਰੂਪ ਰੱਖੋ, ਕੇਸਾਂ ਸਵਾਸਾਂ ਨਾਲ ਆਪਣੀ ਜ਼ਿੰਦਗੀ ਬਤੀਤ ਕਰੋ, ਤੁਹਾਨੂੰ ਉਹੀਓ ਜੀਵਨ ਸਫਲਾ ਤੁਹਾਡਾ ਉਹੀਓ ਕਰੇਗਾ। ਗੱਜ ਗੱਜ ਗਾਣੇ ਵਜਾਵੇ, ਨਿਹਾਲ ਹੋ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਖੁਸ਼ੀਆਂ ਪਾਵੇ, ਫਤਿਹ ਪਾਵੇ, ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਸਿੰਘ ਸਾਹਿਬ ਜੀ ਨਾਲ ਨਾਲ ਦੇਖੋ ਕਿਰਤ ਵੀ ਕਰ ਰਹੇ ਤੇ ਨਾਲ ਨਾਲ ਗੁਰੂ ਦਾ ਪ੍ਰਚਾਰ ਵੀ ਕਰ ਰਹੇ ਆ। ਸਿੰਘਾਂ ਦੇ ਦਰਸ਼ਨ ਹੀ ਜਿਹੜੇ ਆ ਪ- ਪ੍ਰਚਾਰ ਦਾ ਮਾਧਿਅਮ ਹੁੰਦੇ ਆ। ਸਿੰਘਾਂ ਨੂੰ ਦੇਖ ਕੇ ਹੀ ਚੜ੍ਹਦੀ ਕਲਾ ਆ ਜਾਂਦੀ ਹੈ। ਔਰ ਜਿਹੜਾ ਰੂਪ ਬਖਸ਼ਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਇਹ ਰਾਜਿਆਂ ਤੋਂ ਵੀ ਉੱਪਰ ਹੈ। ਪੱਗ ਤੇਰੀ ਕੀ ਜਹਾਂਗੀਰ ਦੀ, ਨੱਥਾ ਅਬਦੁੱਲਾ ਜੀ ਨੇ ਕਹਿਤਾ ਸੀਗਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੁਹਾਡੀ ਪੱਗ ਅੱਗੇ ਤਾਂ ਜਹਾਂਗੀਰ ਦੀ ਪੱਗ ਵੀ ਕੁਛ ਨਹੀਂ ਲੱਗਦੀ।
ਹਾਂਜੀ,
ਔਰ ਵਾਕ- ਵਾਕਈ ਗੱਲ ਸੱਚੀ ਹੈ ਜੀ। ਸਿੰਘ ਸਾਹਿਬ, ਥੋੜਾ ਜਿਹਾ ਮੈਂ ਤੁਹਾਡਾ ਸਮਾਂ ਲੈ ਰਿਹਾ ਜੀ।
ਹਾਂਜੀ,
ਆਖਰੀ ਸਵਾਲ ਮੇਰਾ ਇਹੀ ਹੈ, ਮੈਨੂੰ ਪਤਾ ਕਿ ਤੁਸੀਂ ਜਿਹੜੇ ਸਿੰਘ ਨੇ ਉਹ ਵੀ ਆ ਰਹੇ ਆ, ਨਾਲ ਸੇਵਾ ਵੀ ਕਰ ਰਹੇ ਹੋ ਤੁਸੀਂ।
ਹੁਕਮ ਹੁਕਮ।
ਅ, ਜਦੋਂ ਤੁਸੀਂ ਦਸਤਾਰ ਦਮਾਲਾ ਸਜਾਉਂਦੇ ਹੋ ਤੇ ਦਾੜਾ ਤੁਹਾਡਾ ਬੜਾ ਸੋਹਣਾ, ਮੁਸ਼ਾਇਰੇ ਬੜੇ ਸੋਹਣੇ ਆ, ਮਹਿਸੂਸ ਕਿੱਦਾਂ ਦਾ ਹੁੰਦਾ ਜੀ?
ਹਾਂਜੀ। ਵਾਹਿਗੁਰੂ। ਬਾਬਾ ਜੀ, ਕਲਗੀਧਰ ਪਾਤਸ਼ਾਹ ਨੂੰ ਰੋਜ਼ ਅਰਦਾਸ ਕਰਦੇ ਆ। ਮੈਂ ਹੋਰ ਸਿੰਘਾਂ ਨੂੰ ਦੇਖਦਾ ਵਾਂ ਨਾ, ਜਿਹਨੇ ਦਾੜੇ ਇੰਨੇ ਵੱਡੇ ਵੱਡੇ ਹੈਗੇ ਨੇ, ਮੈਂ ਆਪਣੇ ਪਿਤਾ ਜੀ ਨੂੰ ਦੇਖਦਾ ਜਾਂ ਆਪਣੇ ਘਰ ਵਿੱਚ ਕਿਸੇ ਨੂੰ, ਤਾਏ ਜੀ ਨੂੰ ਦੇਖਦਾ, ਉਹਨਾਂ ਦਾ ਦਾੜਾ ਵੱਡਾ, ਤੇ ਮੈਂ ਦੇਖਦਾ, ਮੈਂ ਮਹਾਰਾਜ ਆਪਣੇ ਪਿਤਾ ਜੀ ਨੂੰ ਕਹਿਣਾ, ਪਿਤਾ ਜੀ ਤੁਸੀਂ ਕਿੱਥੋਂ ਲੈ ਕੇ ਆਏ ਹੋ, ਕੀ ਕਰਦੇ ਹੋ ਤੁਸੀਂ, ਮੈਨੂੰ ਥੋੜਾ ਦੱਸੋ, ਮੈਨੂੰ ਵੀ ਥੋੜਾ ਵਧਾਉਣਾ ਮੈਨੂੰ ਚਾਹੀਦਾ। ਤੇ ਪਿਤਾ ਜੀ ਕਹਿੰਦੇ ਤੇਰਾ ਜਿਹੜਾ ਰੂਪ ਹੈ ਨਾ ਉਹ ਮੇਰੇ ਕੋਲ ਨਹੀਂ ਹੈਗਾ। ਤੇ ਪਿਤਾ ਜੀ ਕਹਿੰਦੇ ਜਿਹੜਾ ਤੇਰਾ ਰੂਪ ਹੈ ਉਹ ਮੇਰੇ ਕੋਲ ਨਹੀਂ ਹੈਗਾ, ਉਹ ਜਿਹੜਾ ਮੇਰਾ ਰੂਪ ਹੈ ਉਹ ਤੇਰੇ ਕੋਲ ਨਹੀਂ ਹੈਗਾ।
ਹਾਂ ਹਾਂ
ਠੀਕ ਹੈ ਜੀ। ਹੁਣ ਪਿਤਾ ਜੀ ਕਹਿੰਦੇ ਨਾ ਇਹ ਮਹਾਰਾਜ ਤੋਂ ਮੰਗ। ਮੈਂ ਜੇ ਮੁਛੈਰਾਂ ਨੂੰ ਕੁੰਡੇ ਕਰਦਾ ਨਾ, ਮਹਾਰਾਜ ਨੂੰ ਤਾਪ ਦੇਣਾ ਮੁਛੈਰਾਂ ਨੂੰ, ਤੇ ਇਹ ਜਿਹੜੇ ਮੁਛੈਰਾ ਪਤਾ ਦੇ ਇਹ ਕਲਗੀਧਰ ਪਾਤਸ਼ਾਹ ਆਪਣੇ ਮੁਛੈਰਾਂ ਨੂੰ ਕਰਕੇ ਰੱਖਦੇ ਪੁੱਤਾਵ ਨਾਲ। ਕਿਉਂ ਕਰਦੇ ਜੀ? ਕੋਈ ਜਿਹੜੀ ਸੰਗਤ ਆਪਾਂ ਗੁਰੂ ਘਰ ਆਉਂਦੇ ਆ ਨਾ, ਤੇ ਮੁਛੈਰੇ ਤਾਪ ਕਰਕੇ ਹਜ਼ੂਰੀ 'ਚ ਜਾਣਾ ਤੇ ਮਨਾਹੀ ਹੈਗੀ ਆ, ਲੇਕਿਨ ਮਹਾਰਾਜ ਕਹਿੰਦੇ ਨੇ ਜੇ ਮੇਰਾ ਮੈਂ ਰੂਪ ਹੀ ਮਹਾਰਾਜ ਨੇ ਆਪਣਾ ਦੇਤਾ ਸਾਨੂੰ, ਕਹਿੰਦੇ ਮੈਂ ਮੁਛੈਰੇ ਕੁੰਡੇ ਕੀਤੇ, ਮੇਰਾ ਖਾਲਸਾ ਕਿਉਂ ਨਾ ਕਰੇ, ਕਿਉਂਕਿ ਮੇਰਾ ਰੂਪ ਹੈਗਾ। ਤੇ ਮਹਾਰਾਜ ਕਹਿੰਦੇ ਜਿਹੜੇ ਪਤਿਤ ਕਰਦੇ ਹੋ ਨਾ ਤੁਸੀਂ, ਦਾੜਾ ਕੱਟਦੇ ਹੋ, ਕਤਲ ਕਰਦੇ ਹੋ ਕੇਸਾਂ ਨੂੰ, ਦਾੜੇ ਮੁਛੈਰਿਆਂ ਨੂੰ, ਤੇ ਮੈਨੂੰ ਨਾ ਦਰਦ ਹੁੰਦਾ, ਇੱਕ ਇੱਕ ਅੰਗ ਜਿਹੜਾ ਦਾੜਾ ਪੁੱਟਿਆ ਜਾਂਦਾ ਨਾ, ਮੈਨੂੰ ਦਰਦ ਹੁੰਦਾ। ਕਹਿੰਦੇ ਮੈਂ ਰੋਣਾ ਵਾਂ। ਪਿਤਾ ਜੀ ਕਹਿੰਦੇ ਮੈਂ ਰੋਣਾ ਬੜਾ, ਅੰਦਰੋਂ ਮਹਿਸੂਸ ਕਰਿਆ ਕਰੋ। ਆਪਾਂ ਲਾਇਆ ਨਾ, ਆਪਾਂ ਜਿਹੜੇ ਸ਼ਹੀਦੀ ਸਥਾਨ ਤੇ ਬੈਠੇ ਰੋਣਾ ਨਿਕਲ ਜਾਂਦਾ ਚੰਗੇ ਚੰਗੇ ਦਾ। ਕਹਿੰਦੇ ਨੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਤੇ ਕਹਿੰਦੇ ਚਾਰ ਮੂੰਹ ਤੋਂ ਕਿਆ ਜੀਵਤ ਪਈ ਜੀਵਤ ਕਈ ਹਜ਼ਾਰ। ਤੇ ਜੀ ਆਪਾਂ ਹਜ਼ਾਰ ਤੇ ਜੀ ਰਿਹਾ, ਲੇਕਿਨ ਅੰਦਰੋਂ ਮਰ ਗਏ ਆ, ਅੰਦਰੋਂ ਮਰੇ ਹੋਏ ਆ ਅਸੀਂ, ਅਸੀਂ ਜੀਵਿਤ ਨਹੀਂ ਹੈਗੇ ਆ। ਕਿਉਂ? ਅਸੀਂ ਦਾੜਾ ਕਤਲ ਕਰਦੇ ਆ। ਕਹਿੰਦੇ ਸਾਨੂੰ ਮਜਬੂਰੀ ਆਂਦੀ ਹੈ, ਬਾਹਰ ਜਾਣਾ, ਇੱਥੇ ਜਾਣਾ, ਤੁਸੀਂ ਦਾੜੇ ਸਰੂਪ ਨਾਲ ਕਿਉਂ ਨਹੀਂ ਜਾ ਸਕਦੇ ਹੋ? ਕੋਈ ਮਨਾਹੀ ਹੈਗੀ ਆ? ਨਿਹੰਗ ਸਿੰਘਾਂ ਨੂੰ ਦੇਖਿਆ ਕਰੋ, ਦਾੜੇ ਸਰੂਪਾਂ ਨੂੰ, ਆਮ ਸੰਗਤ ਨੂੰ ਦੇਖਿਆ ਕਰੋ, ਉਹਨਾਂ ਨੂੰ ਦੇਖ ਕੇ ਰੁਤਬਾ ਆਪਣਾ ਦੇਖਿਆ ਕਰੋ, ਕਿੰਨਾ ਵੱਡਾ ਦਾੜਾ ਹੈ। ਮੈਨੂੰ ਚਾਅ ਹੁੰਦਾ ਬਈ ਮੇਰਾ ਵੱਡਾ ਦਾੜਾ ਹੋਵੇ, ਲੇਕਿਨ ਮਹਾਰਾਜ ਬੜਾ ਸੋਹਣਾ, ਜਦ ਮੈਂ ਦੁਮਾਲਾ ਸਜਾਨਾ ਨਾ ਤੇ ਮੈਨੂੰ ਐਵੇਂ ਚਾਅ ਲੱਗਦਾ ਮੈਂ ਪਿਤਾ ਜੀ ਕੋਲ ਚੱਲਾਂ ਵਾਂ, ਤਿਆਰ ਬਰ ਤਿਆਰ, ਮੈਨੂੰ ਜਾਓ ਜਲਾਲ ਆ ਗਿਆ। ਮੈਂ ਤੇਗੇ ਨੂੰ ਹੱਥ ਪਾਨਾ, ਮੈਨੂੰ ਬੜਾ ਇੱਕ ਖੁਸ਼ੀ ਮਿਲਦੀ ਹੈ ਬਈ ਮੈਂ ਤਿਆਰ ਬਰ ਤਿਆਰ ਆਪਣੇ ਮਹਿਸੂਸ ਹੁੰਦਾ। ਇਹੋ ਜਿਹਾ ਰੂਪ ਮੈਂ ਦੇਖਦਾ ਯਾਰ, ਕਿਤੇ ਦਿਖਦਾ ਹੀ ਨਹੀਂ ਆ। ਵੱਖਰਾ ਇੱਕ ਵੱਖਰਾ ਰੂਪ ਹੈਗਾ, ਸ਼ਾਨ ਵੱਖਰੀ ਹੈਗੀ ਹੈ। ਤਾਜ ਜਿਹੜਾ ਹੈਗਾ, ਲੋਕੀ ਕਹਿੰਦੇ ਸਾਡੇ ਤੋਂ ਨਹੀਂ ਬੰਨਿਆ ਜਾਂਦਾ, ਉਹ ਤੁਹਾਡੇ ਤੋਂ ਬੰਨਿਆ ਕੀ ਜਾਊਗਾ? ਤੁਸੀਂ ਆਪਣੇ ਮਹਾਰਾਜ ਨੂੰ ਜਾਣਿਆ ਨਹੀਂ, ਕਲਗੀਧਰ ਪਿਤਾ ਜੀ ਨੂੰ। ਤੁਸੀਂ ਸਿਰਫ ਮਹਾਰਾਜ ਨੂੰ ਇੱਕ ਕਿਤਾਬ ਵਰਕੇ ਜਾਣਿਆ, ਕਿਤਾਬ ਹੈਗੀ ਹੈ। ਪ੍ਰਤੱਖ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾਓ, ਪਿਤਾ ਜੀ ਨੂੰ ਅਰਦਾਸ ਕਰੋ, ਹੁਕਮਨਾਮਾ ਲਓ, ਕਹੋ ਪਿਤਾ ਜੀ ਇਹ ਕੀ ਮੈਨੂੰ ਸਮਝਾਓ, ਮੈਂ ਕਿੱਥੇ ਭਟਕ ਰਿਹਾ ਵਾਂ। ਤੇ ਪਿਤਾ ਜੀ ਹੁਕਮ ਹੁਕਮ ਅਨੁਸਾਰ ਸੁਣਾਉਂਦੇ, ਹੁਕਮਨਾਮਾ ਦਿੰਦੇ ਨੇ ਮਹਾਰਾਜ। ਤੇ ਮਹਾਰਾਜ ਬਹੁਤ ਕੁਝ ਚੀਜ਼ਾਂ ਸੁਣਾਉਂਦੇ ਨੇ, ਜੇਕਰ ਆਪਾਂ ਜਾਈਏ ਤੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਮਹਾਰਾਜ ਇੱਕ ਪਾਸੇ ਕਹਿੰਦੇ ਨੇ ਅਕਾਲ ਉਸਤਤ ਦੇ ਅੰਦਰ ਹੈਗਾ, ਕਹਿੰਦੇ ਜੁੰਦ ਜੁੱਧ ਕੇ ਜਤਈਆ ਰੰਗ ਭੂਮ ਕੇ ਪਵਈਆ ਭਾਰ ਭੂਮ ਕੇ ਮਟਈਆ ਨਾਥ ਤੀਨ ਲੋਕ ਗਾਈਆ, ਕਾਹੂ ਕੇ ਤਨਈਆ ਨਾਮਈਆ ਜਾ ਕੇ ਭਈਆ ਕਾਹੂ ਛੋਨੀ ਹੁਕੇ ਛਈਆ ਛੋੜ ਕਾਸੋ ਪ੍ਰੀਤ ਲਾਈਆ, ਸਾਧਨਾ ਸਦਈਆ ਤੂਲ ਤਾਨੀ ਕੇ ਚੁਦਈਆ ਤੁਮ ਤਾਰ ਕੇ ਤੁਰਈਆ ਧਿਆਨ ਤਾਕੋ ਸਦਾ ਲਾਈਆ, ਆਓ ਕੇ ਬਡਈਆ ਇੱਕ ਨਾਮ ਕੇ ਜਪਈਏ। ਕਹਿੰਦੇ ਆਓ ਕੇ ਬਡਈਆ, ਹੇ ਪਿਆਰੇ ਆਓ ਬੈਠੀਏ ਇੱਕ ਨਾਮ ਜਪੀਏ, ਆਓ ਕੇ ਬਟਈਆ ਇੱਕ ਨਾਮ ਕੇ ਜਪਈਆ ਔਰ ਕਾਮ ਕੇ ਕਰਈਆ ਛੋੜ ਔਰ ਕੌਣ ਧਿਆਈਆ। ਕਹਿੰਦੇ ਸਾਰੇ ਕੰਮ ਛੱਡ ਦੇ, ਸਾਰੇ ਕੰਮ ਛੱਡ ਛੱਡ ਕੇ ਆ ਜਾ ਮੇਰੇ ਕੋਲ ਆ, ਆਪਾਂ ਬਹਿ ਕੇ ਨਾਮ ਜਪੀਏ। ਫਿਰ ਮਹਾਰਾਜ ਕਹਿੰਦੇ ਨੇ, ਬੰਗ ਕੇ ਬੰਗਾਲੀ ਫਿਰ ਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ। ਕਿ ਉਹ ਜਿਹਾ ਇਹੋ ਜਿਹਾ ਪਿਓ ਮਿਲੇਗਾ, ਇਹੋ ਜਿਹਾ ਦਾਦਾ ਮਿਲੇਗਾ ਗੁਰੂ ਤੇਗ ਬਹਾਦਰ ਵਰਗਾ ਬਾਬਾ ਕਿ ਤੁਹਾਨੂੰ ਸੀਸ ਤਲੀ ਤੇ ਰੱਖ ਕੇ ਤੁਹਾਨੂੰ ਸਿੱਖੀ ਦੇ ਕੇ ਜਾ ਰਿਹਾ। ਆਪਣਾ ਸੀਸ ਕਟਵਾਤਾ, ਭਾਈ ਤਾਰੂ ਸਿੰਘ ਨੇ ਖੋਪੜਾ ਲਵਾਤਾ, ਬਾਬਾ ਦੀਪ ਸਿੰਘ ਨੇ ਸੀਸ ਆਪਣਾ ਕਟਾਤਾ, ਸਭ ਕੁਝ ਕਰ ਕੁਰ ਕੇ ਸਿੱਖੀ ਨਿਭਾਤੀ ਆਪਣੀ ਪੂਰੀ। ਲੇਕਿਨ ਸਾਨੂੰ ਅਸੀਂ ਕੀ ਖੱਟਿਆ ਹੋਏ ਤੋਂ ਅਸੀਂ ਆਪਣੀ ਤਲੀ ਤੇ ਸੀਸ ਰੱਖ ਕੇ ਚੱਲਣਾ ਸਿੱਖਿਆ ਨਹੀਂ ਅਜੇ ਤੱਕ। ਤੇ ਮਹਾਰਾਜ ਕਹਿੰਦੇ ਨੇ, ਮਹਾਰਾਜ ਬੇਅੰਤ ਬਹੁਤ ਕੁਝ ਕਹਿੰਦੇ ਨੇ, ਆਪਾਂ ਉਹਨੂੰ ਸਿੱਖਣਾ, ਆਪਾਂ ਆਪਾਂ ਹਿਰਦੇ 'ਚ ਵਸਾਣਾ ਉਹਨੂੰ। ਸਭ ਤੋਂ ਪਹਿਲਾਂ ਆਪਾਂ ਨਿਤਨੇਮ ਦੀ ਬਾਣੀ ਕੰਠ ਕਰਨੀ ਹੈ, ਆਪਣੇ ਹਿਰਦੇ 'ਚ ਵਸਾਣੀ ਹੈ। ਮੂਲ ਮੰਤਰ ਦਾ ਜਾਪ। ਲੋਕੀ ਕਹਿੰਦੇ ਨੇ ਜਪਜੀ ਸਾਹਿਬ ਦਾ ਪਾਠ ਅੱਜ ਕਰੀਏ ਜਾਂ ਨਾ ਕਰੀਏ। ਚੌਪਈ ਸਾਹਿਬ ਦਾ ਜੀ ਕਿਤਾ ਦੁੱਖ ਆਇਆ, ਚੌਪਈ ਸਾਹਿਬ ਦੀ ਬੇਨਤੀ ਕਰਤੀ। ਉਹ ਮਹਾਰਾਜ ਨੇ ਬੇਨਤੀ ਜ਼ਰੂਰ ਪਾਈ ਆ, ਲੇਕਿਨ ਮਹਾਰਾਜ ਨੇ ਕਿਹਾ ਪਹਿਲੇ ਨਿਤਨੇਮ ਮੇਰਾ ਜ਼ਰੂਰੀ ਆ। ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਜੋ ਕਰੇ ਨਿਤ ਜੰਗ, ਹੈ ਨਾ? ਤੇ ਮਹਾਰਾਜ ਨੇ ਉਸ ਤੋਂ ਪਹਿਲਾਂ ਕਿਹਾ ਤਾ, ਸ਼ਸਤਰ ਕਿਆ ਧੀਨ ਰਾ ਜੋ ਨਾ ਤਰੈ ਤਿਸ ਬਿਗੜੈ ਕਾਜ। ਸ਼ਸਤਰ ਨੂੰ ਪਹਿਲੇ ਧਾਰਨ ਕਰਨਾ, ਖੰਡੇ ਬਾਟੇ ਹੀ ਪੋਹ ਲੋ, ਅੰਮ੍ਰਿਤ ਵੇਲਾ ਜਾਗਣਾ ਮਹਾਰਾਜ ਤੋਂ ਮੰਗਦੇ ਆ, ਮਹਾਰਾਜ ਅੰਮ੍ਰਿਤ ਵੇਲਾ ਜਾ। ਆਪਾਂ ਗਿਆਰਾਂ ਗਿਆਰਾਂ ਬਾਰਾਂ ਵਜੇ ਤੱਕ ਸੁੱਤੇ ਰਹਿੰਦੇ ਆ। ਰਾਤੀ ਆਪਾਂ ਕਹੀਏ ਆਓ ਅੰਮ੍ਰਿਤ ਵੇਲਾ ਕਰੀਏ ਬਾਰਾਂ ਵਜੇ ਤੱਕ, ਕੋਈ ਨਹੀਂ ਕਰੂਗਾ, ਕੋਈ ਨਹੀਂ ਕਰੇਗਾ। ਆਪਣੇ ਘਰੋਂ ਸਾਰੇ ਸੋਣਗੇ। ਰੈਣ ਗਵਾਈ ਸੋਏ ਕਾ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਕੋਡੀ ਬਦਲੇ ਜਾਏ। ਕੋਡੀ ਪਤਾ ਕਿਆ ਕੋਇਲੇ ਵਾਂਗੂ ਕਿਹਾ, ਹੀਰੇ ਵਰਗਾ ਸਾਡਾ ਜਨਮ ਹੈਗਾ, ਆਪਾਂ ਗਵਾਤਾ। ਆਪਾਂ ਕਾਲੇ ਕੋਇਲੇ ਵਾਂਗੂ ਆਪਣਾ ਜੀਵਨ ਗਵਾਤਾ, ਆਪਾਂ ਕੁਛ ਨਹੀਂ ਖਟਿਆ। ਭਗਤ ਕਬੀਰ ਜੀ ਨਾ ਬੜੀ ਵੱਡੀ ਲਿਖਦੇ ਨੇ, ਕਬੀਰ ਕੇਸੋ ਕੇਸੋ ਕੂਕੀਆ ਨਾ ਸੋਈਆ ਸਾਰ, ਰਾਤ ਦਿਵਸ ਕਿਆ ਕੂਕੜਾ ਕਬੀਰ ਕਾ ਸੁਣੇ ਪੁਕਾਰ। ਕਹਿੰਦੇ ਕਦੀ ਤਾਂ ਸੁਣੇਗਾ, ਕਦੀ ਕੋਈ ਦਿਨ ਹੋ ਜਾਏਗਾ ਮੈਂ ਰਾਤ ਦਿਨ ਰਾਤ ਕੂਕੀ ਜਾਵਾਂ, ਨਾਮ ਜਪੀ ਜਾਵਾਂ, ਵੱਧ ਤੋਂ ਵੱਧ ਉਹ ਤੁਹਾਡਾ ਖਜ਼ਾਨਾ ਇਕੱਠਾ ਹੋ ਰਿਹਾ, ਤੁਹਾਡਾ ਜਾ ਕੋਈ ਕੋਈ ਨਹੀਂ ਛੀਨ ਸਕਦਾ। ਸਾਡੇ ਕੋਲ ਮਾਇਆ ਆਏਗੀ ਹੈ, ਆਪਾਂ ਜਿੰਨਾ ਆਪਾਂ ਵਿਅਰਥ ਕਮਾ ਰਹੇ ਨਾ ਤੇ ਕਿਰਤ ਕਰ ਰਹੇ ਹਾਂ, ਇਹ ਮਾਇਆ ਅੱਜ ਦੀ ਹੈਗੀ ਹੈ। ਇਹ ਮੇਰੇ ਘਰ ਹੁਣ ਖਰਚਾ ਪਾਣੀ ਹੋ ਜਾਏਗਾ, ਕੁਝ ਹੋ ਜਾਏਗਾ, ਇਹ ਖਰਚਾ ਪਾਣੀ ਇੱਥੇ ਹੀ ਟਿਕਟ ਹੈਗੀ ਹੈ। ਅਸਲੀ ਟਿਕਟ ਆਪਾਂ ਇਕੱਠੀ ਨਹੀਂ ਕਰ ਰਹੇ ਨਾਮ ਦੀ, ਜਿਹੜੀ ਸੱਚੀ ਦਰਗਾਹ 'ਚ ਜਾਣੀ ਹੈ। ਜਿਹੜੀ ਸੱਚੀ ਦਰਗਾਹ ਅੰਦਰ ਨਾਮ ਦੀ ਟਿਕਟ ਲੱਗਣੀ ਹੈ ਨਾ, ਉਹ ਕੋਈ ਨਹੀਂ ਇਕੱਠੀ ਕਰ ਰਿਹਾ, ਆਪਾਂ ਵੀ ਨਹੀਂ ਇਕੱਠੀ ਕਰ ਪਾ ਰਹੇ। ਆਪਾਂ ਜਿੰਨਾ ਨਾਮ ਜਪ ਲਈਏ ਨਾ, ਸਾਨੂੰ ਨਹੀਂ ਪਤਾ ਕਿੰਨਾ ਇਕੱਠਾ ਹੋ ਰਿਹਾ। ਤੁਸੀਂ ਜਪੀ ਜਾਓ ਦਿਨ ਰਾਤੀ ਅਰਾਧੋ ਪਿਆਰੋ, ਨਿਮਖ ਨਾ ਕੀਜੈ ਟੀਲਾ, ਸੰਤ ਸੇਵਾ ਕਰ ਪਾਵ ਲੈਂਗੇ ਤਿਆਗ ਮੰਡ ਟੀਲਾ। ਕਹਿੰਦੇ ਨੇ ਸੇਵਾ ਆਪਣੀ ਨਾਮ ਬਾਣੀ ਦੀ ਇਕੱਠੀ ਕਰੋ, ਜਿੰਨੀ ਇਕੱਠੀ ਕਰੋਗੇ ਨਾ ਓਨਾ ਤੁਹਾਨੂੰ ਬੈਨੀਫਿਟ ਹੈ। ਇਹ ਮੇਰਾ ਤਾਜ ਹੈ। ਵੀਰ ਜੀ ਨੇ ਕੁਐਸਚਨ ਕੀਤਾ, ਤੁਹਾਨੂੰ ਕਿਹੋ ਜਿਹਾ ਲੱਗਦਾ, ਮਹਿਸੂਸ ਕਿਹੋ ਜਾਂਦਾ, ਦਾੜਾ ਸਰੂਪ ਹੈ, ਮੁਛਾਰਾ ਹੈਗੇ ਤੁਹਾਡੇ ਤਾਜ ਬਣਿਆ, ਮੈਨੂੰ ਇੰਨਾ ਮਾਣ ਹੁੰਦਾ ਕਿ ਪਿਤਾ ਜੀ ਮੇਰੇ ਕੋਲ ਹੈਗੇ। ਮਹਾਰਾਜ ਨੇ ਆਪ ਕਹਤਾ ਹੀ, ਕਹਿੰਦੇ ਸਿੰਘ ਤਿਆਰ ਬਰ ਤਿਆਰ ਆਪਣੇ ਆਪਣੇ ਆਪ ਨੂੰ ਸ਼ੀਸ਼ੇ ਦੇ ਅੱਗੇ ਦੇਖੇਗਾ ਨਾ ਤੇ ਮੈਂ ਆਪ ਦਿਖ ਰਿਹਾ ਵਾਂ। ਪੰਜ ਸਿੰਘਾਂ ਵਿੱਚ ਮੈਂ ਵਰਤਦਾ, ਲੇਕਿਨ ਸਵਾ ਲੱਖ ਸਿੰਘ ਆਪ ਤਿਆਰ ਬਰ ਤਿਆਰ ਬਣਿਆ ਤੇ ਮਹਾਰਾਜ ਕਹਿੰਦੇ ਮੈਂ ਆਪ ਹੈਗਾ ਉਹਦੇ ਵਿੱਚ ਬੈਠਾ ਹੋਇਆ। ਤੇ ਆਪ ਪ੍ਰਤੱਖ ਗੁਰੂ ਪਾਤਸ਼ਾਹ ਬੈਠੇ ਨੇ। ਮੈਨੂੰ ਨਹੀਂ ਪਤਾ ਵਿਚਾਰ ਕਿਵੇਂ ਕਰਨੀ ਹੈ, ਮੈਂ ਵਿਚਾਰ ਕਰਦਾ ਸੀ, ਸਭ ਬੰਦ ਕੀਤੀ ਸੀ, ਲੇਕਿਨ ਤੁਹਾਡੀ ਸੰਗਤ ਨੇ ਆਪ ਗੁਰੂ ਪਿਤਾ ਜੀ ਆਪ ਗਵਾ ਰਹੇ ਨੇ। ਆਸਾ ਜੋਰ ਨਹੀਂ ਜੇ ਕਿਛ ਕਰ ਹਮ ਸਾਕਿਆ, ਜੋ ਪਾਵੇ ਤੇ ਬਖਸ਼। ਧੰਨ ਧੰਨ ਤੇਰਾ ਤੂੰ ਮੇਰਾ ਹਮਰਾ ਵਸ ਕਿਤਾਈ। ਮਹਾਰਾਜ ਪੰਜੇ ਪਾਤਸ਼ਾਹ ਕਹਿੰਦੇ ਤੁਮ ਲਾਵੋ ਤੋ ਲਾਗੈ ਸੇਵ, ਹਮ ਤੇ ਕਛੂ ਨਾ ਹੋਵੇ ਦੇਵ, ਤੁਧ ਭਾਵੈ ਤਾਂ ਗਾਵਾਂ ਬਾਣੀ। ਤਾਂ ਮਹਾਰਾਜ ਨੂੰ ਬੇਨਤੀ ਕਰੋ ਨਾ, ਮਹਾਰਾਜ ਨੂੰ ਆਪਾਂ ਕਹੇ ਤੁਧ ਭਾਵੈ ਤਾਂ ਗਾਵਾਂ ਬਾਣੀ।
ਤੇਰੀ ਕਿਰਪਾ ਹੋਏਗੀ ਤਾਂ ਗਾਵਾਂਗਾ, ਲੇਕਿਨ ਆਪਾਂ ਮਹਾਰਾਜ ਨੂੰ ਕੀ ਕਰਦੇ? ਮਹਾਰਾਜ ਕਿਰਪਾ ਕਿਰਪਾ ਕਰ ਕਰ ਦੋ, ਕਰ ਦੋ। ਲੇਕਿਨ ਆਪਾਂ ਕਿਰਪਾ ਕੋ ਉਦਮ ਕਰਾ, ਭਲਕੇ ਪਰਪਾਤੀ ਇਸ਼ਨਾਨ ਕਰ, ਅੰਮ੍ਰਿਤਸਰ ਨਾ ਆਵੇ, ਉਦਮ ਤੇ ਆਪਾਂ ਕਰਦੇ ਨਹੀਂ, ਠੀਕ ਹੈ? ਉਦਮ ਕਰਾਂਗੇ, ਨਾਮ ਬਾਣੀ ਜਪਣ ਬੈਠੀਏ ਨਾ, ਕਦੀ ਅੱਖ ਇੱਧਰ, ਕਦੀ ਮੂੰਹ ਇੱਧਰ, ਕਦੀ ਟਾਂਗਾ ਟੱਕਰੀ ਹੈ, ਕਦੀ ਕੁਝ, ਉਹ ਸਾਨੂੰ ਆਲਸ ਆਂਦਾ, ਕਾਲ ਘੇਰਦਾ। ਕਾਲ ਨੇ ਵੀ ਕਲਗੀਧਰ ਪਾਤਸ਼ਾਹ ਨੂੰ ਨਮਸਕਾਰ ਕੀਤਾ, ਲੇਕਿਨ ਕਾਲ ਨੂੰ ਘੇਰ ਰੋਕਣ ਵਾਸਤੇ ਨਾ ਨਾਮ ਬਾਣੀ ਜਪੋ। ਇੱਕ ਇੱਕ ਦੋ ਮਿੰਟ ਸੇ ਅੱਖਾਂ ਬੰਦ ਕਰੋ, ਨਾਮ ਬਾਣੀ ਸਟਾਰਟ ਕਰੋ, ਦੇਖੋ ਦੋ ਤਿੰਨ ਮਿੰਟ ਵਿੱਚ ਹੀ ਕਾਲ ਆਪਣੇ ਆਪ ਗਾਇਬ ਹੋ ਜਾਏਗਾ, ਪਤਾ ਹੀ ਨਹੀਂ ਚੱਲਣਾ ਸਕਿੰਟ ਲੱਗਣੇ ਨੇ। ਤੁਸੀਂ ਨਾਮ ਬਾਣੀ ਵਿੱਚ ਇੱਕ ਇਕਾਗਰਤਾ ਲਗਾਓ ਆਪਣੀ। ਬਾਕੀ ਗਲਤੀਆਂ ਕੋਈ ਹੋ ਗਈਆਂ ਹੋਣਗੀਆਂ, ਬਾਣੀ ਪ੍ਰਮਾਣ ਲਗਾਉਂਦੇ ਹੋਏ, ਕੋਈ ਵਿਚਾਰ ਦਿੰਦੇ ਹੋਇਆ, ਤੇ ਬੱਚਾ ਸਮਝ ਕੇ ਬਖਸ਼ ਲੈਣਾ, ਅਸੀਂ ਤੁਹਾਡੇ ਬੱਚੇ ਹੈਗੇ ਆ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਨਾਂ ਵੀ ਦੱਸ ਦਿਓ ਸਿੰਘ ਸਾਹਿਬ ਆਪਣਾ, ਇੱਕ ਵਾਰੀ ਨਾਂ ਦੱਸ ਦਿਓ ਜੀ ਆਪਣਾ।
ਹਾਂਜੀ ਬਾਬੇ, ਦਾਸ ਦਾ ਨਾਮ ਸਾਹਿਬ ਸਿੰਘ ਖਾਲਸਾ ਹੈਗਾ, ਦਾਸ ਦਿੱਲੀ ਫੌਜ ਹੈਗਾ, ਬਿਧੀ ਚੰਦ ਆਪਣਾ ਨਹਿਰੂ ਨਗਰ ਛਾਉਣੀ ਹੈਗੇ ਬਾਬਾ ਅਵਤਾਰ ਸਿੰਘ ਜੀ ਦੀ, ਸੂਰ ਸਿੰਘਾਂ ਦੀ। ਆਪਾਂ ਦਲ ਪੰਥ ਬੁੱਢਾ ਦਲ ਵੀ ਹੈਗਾ ਸੁਭਾਸ਼ ਨਗਰ, ਆਪਾਂ ਦਿੱਲੀ ਫੌਜ ਹੈਗਾ, ਦੋਨੋਂ ਪਾਸੇ ਮਹਾਰਾਜ ਸੇਵਾ।
ਠੀਕ ਹੈ।
ਰੋਜ਼ ਦਾ ਅੰਮ੍ਰਿਤ ਵੇਲਾ ਹੈਗਾ ਸ਼ੀਸ਼ਗੰਜ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਦਾ, ਬਾਰਾਂ ਵਜੇ ਜਾਂਦੇ ਆ, ਠੀਕ ਹੈ, ਤਿੰਨ ਵਜੇ ਉੱਥੋਂ ਨਿਕਲਦੇ ਆ, ਤਿੰਨ ਵਜੇ ਨਿਕਲ ਜਾਂਦੇ ਬੰਗਲਾ ਸਾਹਿਬ। ਬੰਗਲਾ ਸਾਹਿਬ ਢੋਲਕੀ ਦੀ ਸੇਵਾ ਹੁੰਦੀ ਹੈ ਨਿਤਨੇਮ ਤੋਂ ਬਾਅਦ ਤੇ ਸੁਖਮਨੀ ਸਾਹਿਬ ਪਾਠ ਵਕਤ ਛੇ ਵਜੇ ਉੱਥੋਂ ਨਿਕਲ ਕੇ ਜੋੜੇ ਘਰ ਦੀ ਸੇਵਾ ਝਾੜ ਕੇ ਮਹਾਰਾਜ ਸੰਗਤ ਦੇ ਧੂੜਾ ਲੈ ਕੇ ਆਪਣੇ ਘਰਾਂ ਨੂੰ ਆਏ ਨੇ ਆ, ਵਿਸ਼ਰਾਮ ਕਰਕੇ ਆਪਣੇ ਘਰ ਨੂੰ ਚਲੇ ਜਾਂਦੇ ਕਿਰਤ ਕਰਨ ਨੂੰ।
ਤੇ ਕਈ ਵਾਰੀ ਲੋਕੀ ਐ ਕਹਿ ਦਿੰਦੇ ਵੀ ਇੰਨੀ ਪਾਠ ਪੂਜਾ ਕਰਦੇ ਨਿਹੰਗ ਸਿੰਘ, ਨਿਹੰਗ ਸਿੰਘ ਤਾਂ ਵੀ ਵਿਹਲੇ ਹੁੰਦੇ ਆ। ਆਹ ਦੇਖ ਲਓ, ਨਿਹੰਗ ਸਿੰਘ ਕਿਰਤ ਵੀ ਕਰ ਰਹੇ ਆ, ਇਹ ਨਹੀਂ ਵੀ ਸਿਰਫ ਨਾਮ ਹੀ ਜਪਦੇ ਆ, ਨਾਮ।
ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਆਪ ਜੀ ਦੇ ਲਾਈਵ ਅਨੁਸਾਰ ਹੀ, ਜਿਹੜੇ ਨਿਹੰਗ ਸਿੰਘ ਆਪਣੇ ਆਪ ਨੂੰ ਬਾਣਾ ਪਾਉਂਦੇ ਨੇ ਨਾ, ਜਿਹੜੇ ਨਿਹੰਗ ਸਿੰਘ ਪੱਕਾ ਹੋਏਗਾ ਨਾ, ਉਹ ਘੋੜੇ ਦੀ ਲਿੱਦਾ ਚੁੱਕਦਾ, ਘੋੜੇ ਦੀ ਦੁਲੱਤੀ ਵੀ ਖਾਂਦਾ, ਘੋੜੇ ਨੂੰ ਸਾਫ਼ ਕਰਦਾ, ਟਰੈਕਟਰ ਚਲਾਉਂਦਾ, ਬਾਬਿਆਂ ਦੀ ਸੇਵਾ ਕਰਦਾ, ਸਰਬਲੋ ਦਾ ਲੰਗਰ ਬਣਾਉਂਦਾ, ਭੱਟੀ ਅੰਦਰ ਹੱਥ ਵੀ ਚੱਲਦੇ ਉਹਨਾਂ ਦੇ। ਅਸਲੀ ਨਿਹੰਗ ਸਿੰਘ ਉਹ ਹੈਗਾ, ਗੁਰੂ ਪਾਤਸ਼ਾਹ ਨੇ ਸਾਨੂੰ ਕਿਰਤ ਵਾਲਾ ਬਣਾਇਆ।
ਜੀ
ਨਿਹੰਗ ਸਿੰਘ ਜਿਹੜੇ ਹੁੰਦੇ ਨਾ ਪੱਕੇ, ਉਹ ਕਿਸੇ ਅੱਗੇ ਹੱਥ ਨਹੀਂ ਫੈਲਾਉਂਦੇ। ਹਾਂ, ਉਹ ਗੱਲ ਵੱਖਰੀ ਆਂਦੀ ਹੈ ਬਈ ਚਾਰੋਂ ਪਾਸੋਂ ਰਸਤੇ ਬੰਦ ਹੋਣ ਤੇ ਮਹਾਰਾਜ ਨੇ ਬਾਣੀ ਦਾ ਪਹਿਰਾ ਤਈਓ ਦਿੱਤਾ।
ਜੀ
ਮਹਾਰਾਜ ਨੇ ਬਾਣੀ ਦਾ ਪਹਿਰਾ ਤਾਂ ਮਹਾਰਾਜ ਨੂੰ ਬਾਣੀ ਸਦਕਾ ਯਾਦ ਕਰੋ, ਪਿਤਾ ਜੀ ਆਪ ਕੋਲ ਬੈਠੇ ਹੋਏ ਨੇ, ਪਿਤਾ ਜੀ ਤੁਹਾਡੇ ਕਾਰਜ ਸਵਾਰ ਦੇਣ।
ਜੀ
ਉਹ ਗੱਲ ਵੱਖਰੀ ਹੈਗੀ ਆ, ਤੁਹਾਡਾ ਕੋਈ ਭਲਾ ਕਰਨ ਆਵੇ ਉਧਾਰੀ ਵਿੱਚ ਵੀ ਆ ਵੈਸੇ ਵੀ, ਤੇ ਲੋਕੀ ਚਿਤਾਰ ਦੇਣ ਬਈ ਇਹ ਨਿਹੰਗ ਸਿੰਘ ਹੋ ਕੇ ਮੇਰੇ ਤੋਂ ਪੈਸੇ ਮੰਗਣ ਆਇਆ। ਤਾਂ ਮੈਂ ਬੇਨਤੀ ਕਰਾਂਗਾ ਕੋਈ ਵੀ ਇਹੋ ਜਿਹਾ ਪ੍ਰੇਮੀ ਹੋਵੇ, ਅਗਰ ਹੈਲਪ ਕਿਸੇ ਦੀ ਕਰੇ ਨਾ ਤੇ ਚਿਤਾਰੇ ਨਾ, ਕਿਉਂ ਉਹਨੇ ਬਾਣਾ ਪਾਇਆ। ਤੁਸੀਂ ਬੇਸ਼ੱਕ ਪੈਂਟ ਸ਼ਰਟ ਪਾਈ ਆ ਜਾਂ ਕੁਛ ਵੀ ਪਾਇਆ, ਤੁਸੀਂ ਵੀ ਅੰਮ੍ਰਿਤਧਾਰੀ ਹੋ ਗਏ ਨਹੀਂ ਵੀ ਹੋ, ਲੇਕਿਨ ਗੁਰਪਿਤਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਾਣੋ। ਅਗਰ ਸੱਚੀ ਸੁਚੱਜਾ ਢੰਗ ਵਾਲਾ ਜਿਹੜਾ ਨਿਹੰਗ ਸਿੰਘ ਹੋਏਗਾ ਨਾ, ਕਿਰਤ ਕਰਨ ਵਾਲਾ, ਉਹ ਤੁਹਾਡੇ ਤੋਂ ਅਗਰ ਬੇਸ਼ੱਕ ਉਧਾਰ ਮੰਗ ਰਿਹਾ ਕਿਸੇ ਕਾਰਜ ਵਾਸਤੇ ਵੀ, ਉਹ ਤੁਹਾਡੀ ਮਾਇਆ ਮੋੜੇਗਾ, ਅੱਜ ਨਹੀਂ ਦੇਰ ਸਵੇਰ ਮੋੜੇਗਾ। ਲੇਕਿਨ ਨਿਹੰਗ ਸਿੰਘ ਜਿਹੜੇ ਬਾਹਰ ਮੰਗਦੇ ਨੇ ਨਾ, ਜਿਹੜੇ ਰੋਡਾਂ ਤੇ ਬਹਿ ਕੇ ਜਾਂ ਕੁਛ ਕਰਦੇ ਨੇ, ਕਹਿੰਦੇ ਨੇ ਸਾਡੇ ਕੋਲ ਕਿਰਪਾਨਾਂ ਪਾਈਆਂ ਉੱਤੇ ਨਿਤਨੇਮ ਪੁੱਛੋ ਤੇ ਕੰਠ ਨਹੀਂ ਹੁੰਦਾ। ਮੈਂ ਬੇਨਤੀ ਉਹਨਾਂ ਨੂੰ ਇਹ ਵੀ ਕਰਨਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ, ਬਈ ਆਪਣੇ ਘਰਾਂ ਨੂੰ ਜਾ ਕੇ ਬਹਿ ਜਾਓ, ਬਈ ਨਿਹੰਗ ਸਿੰਘਾਂ ਨੂੰ ਬਦਨਾਮ ਨਾ ਕਰੋ, ਕਿਉਂਕਿ ਨਿਹੰਗ ਸਿੰਘ ਨੇ ਤੁਹਾਡਾ ਸੌਦਾ ਬਹੁਤ ਲਾਇਆ ਕਈ ਵਾਰ। ਅਸੀਂ ਨਿਹੰਗ ਸਿੰਘ ਬਾਬਾ ਜੀ ਦੇ ਬਿਧੀ ਚੰਦੀ ਉਹਨੇ ਦਲ ਪੰਥ ਦੇ ਬਾਬੇ ਕਈ ਵਾਰ ਜਾਂਦੇ ਨੇ ਦੂਰ ਦੂਰ ਤੇ ਦੇਖਦੇ ਨਿਹੰਗ ਸਿੰਘਾਂ ਨੂੰ, ਬਈ ਤੁਸੀਂ।
ਮੰਗ ਰਹੇ ਹੁੰਦੇ ਨੇ ਬਾਹਰ ਬੈਠ ਕੇ, ਤੇ ਨਿਹੰਗ ਸਿੰਘ ਪੰਜਾਂਦੇ ਵੀ ਨਸਲੀ ਜਿਹੜੇ ਨਿਹੰਗ ਸਿੰਘ ਹੁੰਦੇ ਨੇ। ਤਾਂ ਮੈਂ ਬੇਨਤੀ ਕਰਾਂਗਾ ਬਈ ਮੰਗਿਆ ਨਾ ਕਰੋ, ਗੁਰੂ ਘਰ ਦੇ ਬਾਹਰ ਵੀ ਬਹਿ ਕੇ ਆਪਣੀ ਕਿਰਤ ਕਰ ਲਿਆ ਕਰੋ। ਜੋ ਬਜ਼ੁਰਗ ਹਨ, ਕਿੱਥੇ ਵੀ ਲੱਗ ਸਕਦੇ ਹੋ, ਕਿੱਥੇ ਵੀ ਕੋਈ ਕੰਮਕਾਰ ਕਰ ਸਕਦੇ ਹੋ। ਦਲ ਪੰਥ ਆਓ, ਦਲ ਪੰਥ ਬਾਬਾ ਜੀ ਬਹੁਤ ਸੁਵਿਧਾ ਦਿੰਦੇ ਨੇ। ਬਾਬਾ ਬਿਧੀ ਚੰਦੀ ਹੈ, ਬਾਬਾ ਬੁੱਢਾ ਦਲ ਦੇ ਨਿਹੰਗ ਸਿੰਘ ਹੋਣੀ ਸਾਰੇ ਸੁਵਿਧਾ ਦਿੰਦੇ ਨੇ, ਬਾਬਾ ਜੋਗਿੰਦਰ ਸਿੰਘ ਜੀ ਹੋਣੀ, ਠੀਕ ਹੈ ਜੀ, ਸਾਰੇ ਸੁਵਿਧਾ ਦਿੰਦੇ ਨੇ। ਤੁਸੀਂ ਉਹਨਾਂ ਕੋਲ ਜਾਓ, ਉਹਨਾਂ ਤੋਂ ਰਾਹ ਮੰਗੋ, ਕੋਈ ਤੁਹਾਨੂੰ ਕਿੱਥੇ ਨਾ ਕਿਤੇ ਨੌਕਰੀ ਲਗਵਾ ਦੇਣਗੇ। ਪਰ ਮੇਰੀ ਇੰਨੀ ਬੇਨਤੀ ਹੈਗੀ ਆ।
ਠੀਕ ਹੈ ਸਿੰਘ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇੱਕ ਵਾਰੀ ਨੰਬਰ ਵੀ ਦੱਸ ਦਿਓ, ਜਿੱਦਾਂ ਦਿੱਲੀ ਦੀ ਸੰਗਤ, ਹੋਰ ਸੰਗਤ, ਜੇ ਤੁਹਾਡਾ ਵੈਸੇ ਵੀ ਪ੍ਰਚਾਰ ਵੀ ਬਹੁਤ ਸੋਹਣਾ, ਬਾਣੀ ਬਹੁਤ ਕੰਠ ਹੈ ਤੁਹਾਨੂੰ।
ਗੁਰੂ ਤੇਗ ਬਹਾਦਰ ਸਾਹਿਬ ਦੇ ਸੇਵਕ ਹੈਗੇ ਆ ਆਪਾਂ। ਗੁਰੂ ਤੇਗ ਬਹਾਦਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਬੇਨਤੀ ਕਰਾਂਗਾ। ਦਾਸ ਦਾ ਨੰਬਰ ਹੈਗਾ nine five eight two six two seven eight zero two। ਦਾਸ ਦਿੱਲੀ ਫੌਜ ਹੈਗਾ, ਗੁਰਦੁਆਰਾ ਨਾਨਕ ਪਿਆਓ ਤੋਂ ਸਾਹਿਬ ਸਾਹਿਬ ਦੇ ਬਾਹਰ ਮੇਰੀ ਦਾਸ ਦੀ ਸ਼ੋਪ ਹੈਗੀ ਹੈ ਛੋਟੀ ਜਿਹੀ, ਕਿਰਤ ਕਰਦੇ, ਠੀਆ ਲਗਾਉਂਦੇ ਆ ਜੀ, ਠੀਕ ਹੈ ਜੀ। ਗੁਰਦੁਆਰਾ ਸ਼੍ਰੀ ਗ੍ਰੰਥ ਸਾਹਿਬ ਅੰਮ੍ਰਿਤ ਵੇਲਾ ਰੋਜ਼ ਆ, ਬੰਗਲਾ ਸਾਹਿਬ ਰੋਜ਼ ਅੰਮ੍ਰਿਤ ਵੇਲਾ ਹੈਗਾ। ਕਿਸੇ ਵੀ ਸੰਗਤ ਨੇ ਦਾਸ ਨੂੰ ਮਿਲਣਾ ਹੋਵੇ ਜਾਂ ਵਿਚਾਰਧਾਰਾ ਆਪਣੇ ਆਪਣੇ ਨਾਲ ਵਿਚਾਰ ਕਰਨੀ ਹੋਵੇ, ਆਂਦਾ ਕੁਛ ਨਹੀਂ ਹੈ, ਢੰਗ ਕੁਛ ਨਹੀਂ ਹੈਗਾ ਸਾਨੂੰ। ਆਪਾਂ ਗੁਰੂ ਸਾਹਿਬ ਦੇ ਦਿੱਤੇ ਸਿੰਘ ਹੈਗੇ ਆ, ਕਿਤੋਂ ਸਿੱਖਣ ਨੂੰ ਮਿਲੇ ਚੰਗੀ ਗੱਲਾਂ ਤੇ ਸਿੱਖ ਲੈਂਦੇ ਆ, ਨਹੀਂ ਮਿਲੇ ਤਾਂ ਉਹ ਗੱਲ ਨੂੰ ਛੱਡ ਦਿੰਦੇ ਆ। ਆਸਾ ਜ਼ੋਰ ਨਾਹੀ ਜੇ ਕਿਛ ਕਰ ਹਮ ਸਕੈ, ਜੋ ਭਾਵੈ ਤਿਵੈ ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦਾ ਰਿੱਧਾਂ ਸਿੱਧੀਆਂ ਮਿਲ ਜਾਂਦੀਆਂ ਨੇ, ਰਿੱਧ ਸਿੱਧ ਪਾਵੇ ਅਤਰੀ। ਲਹਿ ਬੇਦ ਭੇਦ ਜੋ ਪੜੇ ਵਿਪਰ ਬੈਸਿਆ ਸੁਖ ਸੰਪਤਾ, ਤਨ ਤਾਮ ਤਨ ਰੋਗ ਸੁਧਰ ਪਾਏ ਕਮਤਾ। ਇਹ ਬੋਲਾ ਹਰਗੋਬਿੰਦ ਕਾ ਸੁਣੋ ਖਾਲਸਾ ਵੀਰ, ਫਤਿਹ ਪਾਉ ਮੈਦਾਨ ਵਿੱਚ ਪਕੜ ਹੱਥ ਸ਼ਮਸ਼ੀਰ। ਮਹਾਰਾਜ ਜੰਗ ਦੇ ਮੈਦਾਨ ਤੇ ਜੰਗੀ ਯੋਧੇ ਥੋੜੀ ਨਾ ਮਾਰੇ ਨੇ, ਐਵੇਂ ਪ੍ਰਗਟ ਕਰਤੇ ਹਰਗੋਬਿੰਦ ਪਾਤਸ਼ਾਹ ਨੇ ਮਾਰੇ ਨੇ। ਇਹ ਮਾਰੇ ਨੇ ਯੋਧਿਆਂ ਦੀ ਬਾਣੀ ਆ। ਆਪਾਂ ਵੱਧ ਤੋਂ ਵੱਧ ਪੜ੍ਹੀਏ ਨਾ, ਨਿਤਨੇਮ ਦੇ ਨਾਲ ਨਾਲ ਹੋਰ ਬਾਣੀ ਪੜ੍ਹੀਏ ਤੇ ਬਥੇਰਾ ਕੁਛ ਹੈਗਾ, ਬਥੇਰਾ ਕੁਛ ਹੈ।